ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਤਾਂ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਹਾਂਜੀ, ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ। ਪਹਿਲਾਂ ਤਾਂ ਮੈਂ ਕੁਝ ਇੰਪੋਰਟੈਂਟ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਨੈਗੇਟਿਵ ਕਮੈਂਟਸ ਕੀਤੇ, ਇੱਕ ਦੋ ਕਮੈਂਟ ਮੈਨੂੰ ਐਦਾਂ ਦੇ ਆਏ ਕਿ ਵੀਡੀਓ ਬਣਾਉਣ ਦਾ ਤੇਰਾ ਕਿਵੇਂ ਟਾਈਮ ਲੱਗ ਜਾਂਦਾ। ਮੈਂ ਕਿਹਾ ਸੀ ਨਾ ਵੀ ਜਦੋਂ ਬੱਚਾ ਹੋਵੇ ਤਾਂ ਕੌਮ ਕਰਨ ਦਾ ਵੀ ਨਹੀਂ ਟਾਈਮ ਲੱਗਦਾ, ਤੇ ਕਿਸੇ ਕੰਮ ਦੇ ਵਿੱਚ ਕੰਮ ਛੱਡ ਕੇ ਪਹਿਲਾਂ ਬੱਚੇ ਨੂੰ ਪ੍ਰਾਇਓਰਟੀ ਦੇਣੀ ਪੈਂਦੀ ਹੈ। ਤਾਂ ਕਿਸੇ ਨੇ ਕਮੈਂਟ ਕੀਤਾ ਕਿ ਵੀਡੀਓ ਬਣਾਉਣ ਦਾ ਤੇਰਾ ਟਾਈਮ ਲੱਗ ਜਾਂਦਾ, ਕੌਮ ਕਰਨ ਦਾ ਨਹੀਂ ਟਾਈਮ ਲੱਗਦਾ। ਤਾਂ ਮੈਂ ਉਹਨਾਂ ਨੂੰ ਇੱਕ ਜਵਾਬ ਦੇਣਾ ਚਾਹੁੰਦੀ ਹਾਂ। ਕੌਮ ਕਰਨ ਲਈ ਮੈਨੂੰ ਬੱਚੇ ਨੂੰ ਸਾਈਡ 'ਤੇ ਕਰਨਾ ਪੈਣਾ, ਬੱਚੇ ਨੂੰ ਗੋਦੀ ਦੇ ਵਿੱਚ ਲੈ ਕੇ ਮੈਂ ਕੌਮ ਨਹੀਂ ਕਰ ਸਕਦੀ, ਹੈ ਨਾ। ਅਤੇ ਮੈਂ ਜਦ ਵੀ ਵੀਡੀਓ ਬਣਾਉਣੀ ਆ, ਤੁਸੀਂ ਨੋਟ ਕਰ ਸਕਦੇ ਹੋ, ਬੇਬੀ ਮੇਰੀ ਗੋਦ ਦੇ ਵਿੱਚ ਹੀ ਹੁੰਦਾ, because ਸਰਦੀਆਂ ਦੇ ਵਿੱਚ ਬੇਬੀ ਨੂੰ ਸਭ ਤੋਂ ਜ਼ਿਆਦਾ ਨਿੱਘ ਮਾਂ ਦੀ ਬੁੱਕਲ ਤੋਂ ਹੀ ਮਿਲਦਾ ਅਤੇ ਬੁੱਕਲ ਦੇ ਵਿੱਚ ਹੀ ਬੱਚੇ ਨੂੰ ਰੱਖਣਾ ਪੈਂਦਾ। ਅਤੇ ਮੈਂ ਮੋਸਟਲੀ ਮੇਰੀ ਵੀਡੀਓਜ਼ ਦੇ ਵਿੱਚ ਮੈਂ ਹਾਈਡ ਕਰ ਦਿੰਦੀ ਹਾਂ, ਮਤਲਬ ਲੁਕੋ ਲੈਂਦੀ ਹਾਂ, ਹੈ ਨਾ, ਜ਼ੂਮ ਕਰ ਲੈਂਦੀ ਹਾਂ ਕੈਮਰਾ, ਬਟ ਬੇਬੀ ਮੇਰੀ ਬੁੱਕਲ ਦੇ ਵਿੱਚ ਹੀ ਹੁੰਦਾ। ਇੱਕ ਕਮੈਂਟ ਆਇਆ ਸੀ ਕਿਸੇ ਦਾ ਕਿ ਤੂੰ ਵੀ ਫੇਮ ਲੈਣ ਮਾਰੀ ਵਿਊਜ਼ ਦੇ ਚੱਕਰਾਂ 'ਚ ਉਹਨਾਂ ਦੇ ਖਿਲਾਫ ਬੋਲ ਰਹੀ ਹੈ। ਪਹਿਲੀ ਗੱਲ, ਮੈਂ ਉਹਨਾਂ ਦੇ ਖਿਲਾਫ ਨਹੀਂ ਬੋਲਿਆ ਕੁਛ, ਮੈਂ ਸਿਰਫ ਆਪਣਾ ਨਾ ਲਵ ਪੁੱਤ, ਮੈਂ ਸਿਰਫ ਹੈਗਾ ਜਿਹੜਾ ਆਪਣਾ ਵਿਊ ਦਿੱਤਾ ਕਿ ਮੈਨੂੰ ਕੀ ਲੱਗਦਾ। ਅਤੇ ਮੈਂ ਇਕੱਲੀ ਨਹੀਂ, ਪੂਰੀ ਦੁਨੀਆ ਕਹਿ ਰਹੀ ਆ ਕਿ ਉਹਨਾਂ ਨੇ ਅਣਗਹਿਲੀ ਕੀਤੀ ਆ। ਮੈਂ ਇਹ ਵੀ ਕਿਹਾ ਸੀ ਵੀ ਇੱਕ ਮਾਂ ਹੀ ਮਾਂ ਦਾ ਦੁੱਖ ਸਮਝ ਸਕਦੀ ਆ। ਮੈਂ ਸਮਝ ਸਕਦੀ ਹਾਂ ਕਿ ਰੀਤ ਦੇ ਉੱਪਰ ਕੀ ਬੀਤ ਰਹੀ ਹੋਣੀ ਆ, ਕਿਉਂਕਿ ਕੋਈ ਵੀ ਨਹੀਂ ਚਾਹੁੰਦਾ ਕਿ ਸਾਡਾ ਬੱਚਾ ਜਿਹੜਾ ਹੈਗਾ, ਜਿਹਨੂੰ ਅਸੀਂ 9 ਮਹੀਨੇ ਆਪਣੇ ਢਿੱਡ 'ਚ ਰੱਖਿਆ, ਅਸੀਂ ਉਹਨੂੰ ਖੋ ਦਈਏ, ਹੈ ਨਾ। ਮੈਂ ਸਿਰਫ ਇਹ ਕਿਹਾ ਸੀ ਕਿ ਜਦ ਉਹਨਾਂ ਨੂੰ ਪਤਾ ਸੀ ਕਿ ਉਹਦੀ ਪ੍ਰੈਗਨੈਂਸੀ ਦੇ ਵਿੱਚ ਕੰਪਲਿਕੇਸ਼ਨਸ ਸੀਗੀਆਂ, ਪਹਿਲਾਂ ਹੀ ਆਪਾਂ ਉਹਨਾਂ ਦੇ ਵਲੋਗਸ ਦੇਖਦੇ ਹੁੰਦੇ ਸੀ, ਜਦ ਉਹਨਾਂ ਦੀ ਪ੍ਰੈਗਨੈਂਸੀ ਦੇ ਵਿੱਚ ਕੰਪਲਿਕੇਸ਼ਨਸ ਸੀਗੀਆਂ ਤਾਂ ਬੇਬੀ ਨੂੰ ਜ਼ਿਆਦਾ ਕੇਅਰ ਦੇਣੀ ਚਾਹੀਦੀ ਸੀ, ਕਿਉਂਕਿ ਇੰਨੇ ਦੁੱਖ ਦੇਖਣ ਤੋਂ ਬਾਅਦ ਜਦੋਂ ਆਪਾਂ ਬੱਚਾ ਲੈਂਦੇ ਹਾਂ ਨਾ, ਤਾਂ ਉਹਨੂੰ ਪ੍ਰਾਇਓਰਟੀ ਦੇਣੀ ਪੈਂਦੀ ਹੈ। ਸੈਕਿੰਡ ਥਿੰਗ, ਵਿਊ ਦੇ ਚੱਕਰ 'ਚ ਬਿਲਕੁਲ ਜੀ, ਜਿਹੜੇ ਜਿਹੜੇ ਤੁਸੀਂ ਮੈਨੂੰ ਦੇਖ ਰਹੇ ਹੋ, ਮੈਨੂੰ ਦੱਸੋ ਕੌਣ ਨਹੀਂ ਚਾਹੁੰਦਾ ਕਿ ਉਹਨਾਂ ਨੂੰ ਵਧੀਆ ਵਿਊ ਆਉਣ, ਉਹਨਾਂ ਦੀ ਫੈਨ ਫੋਲੋਇੰਗ ਹੋਵੇ। ਮੈਨੂੰ ਪਿਆਰ ਕਰਨ ਵਾਲੇ ਵੀ ਤਾਂ ਤੁਸੀਂ ਹੋ ਨਾ। ਇੱਕ ਦੋ ਜਣੇ ਨੈਗੇਟਿਵ ਕਮੈਂਟਸ ਵਾਲੇ ਹੈਗੇ ਨੇ, ਮੈਨੂੰ ਉਹ ਚੀਜ਼ ਮੈਟਰ ਹੀ ਨਹੀਂ ਕਰਦੀ। ਜਿਹੜੇ ਇੰਨੇ ਜਾਣੇ ਪੋਜ਼ੀਟਿਵ ਕਮੈਂਟਸ ਦਿੰਦੇ ਨੇ, ਇੰਸਟਾ 'ਤੇ ਮੈਨੂੰ ਫੋਲੋ ਕਰ ਰਹੀਆਂ ਨੇ ਮੇਰੀਆਂ ਭੈਣਾਂ, ਮੇਰੇ ਭਰਾ, ਮੈਥੋਂ ਜੋ ਵੱਡੇ ਨੇ, ਹੈ ਨਾ, ਮੈਂ ਉਹਨਾਂ ਦੀ ਰਿਸਪੈਕਟ ਕਰਦੀ ਹਾਂ। ਅਤੇ ਮੈਂ ਗਲਤ ਕੀ ਕਰ ਰਹੀ ਹਾਂ? ਅੱਜ ਦੇ ਟਾਈਮ 'ਚ ਹਰ ਕੋਈ ਚਾਹੁੰਦਾ ਕਿ ਮੈਂ ਮਿਹਨਤ ਕਰਾਂ ਅਤੇ ਜੇ ਉਹਦੇ ਨਾਲ ਮੈਨੂੰ ਕੁਛ ਵਿਊਜ਼ ਮਿਲ ਜਾਣਗੇ ਤਾਂ ਫਿਰ ਕਿਸੇ ਦਾ ਕੀ ਜਾਂਦਾ? ਮੈਂ ਕੁਛ ਗਲਤ ਤਾਂ ਨਹੀਂ ਨਾ ਕਰ ਰਹੀ।
ਇਹ ਵੀ ਬਹੁਤ ਔਖਾ, ਬੇਬੀ ਨੂੰ ਇੱਦਾਂ ਲੈ ਕੇ ਕੰਮ ਵਗੈਰਾ ਕਰਕੇ ਫਿਰ ਵੀਡੀਓਜ਼ ਬਣਾਉਣਾ ਕੋਈ ਸੌਖਾ ਨਹੀਂ ਹੁੰਦਾ। ਚਲੋ ਆਪਾਂ ਗੱਲ ਕਰਦੇ ਹਾਂ ਕਿ ਮੈਂ ਇਕੱਲੀ ਨਹੀਂ ਗੀ ਜਿਹਨੇ ਉਹਨਾਂ ਦੇ ਮੁੱਦੇ 'ਤੇ ਗੱਲ ਕੀਤੀ ਆ। ਇੱਕ ਵੀਡੀਓ ਪਾਈ ਸੀ ਕਰਨ ਜਗਪ੍ਰੀਤ ਨੇ। ਕਰਨ ਜਗਪ੍ਰੀਤ ਨੇ ਇੱਕ ਵੀਡੀਓ ਪਾਈ ਸੀਗੀ ਕਿ ਲੋਕ ਉਹਨਾਂ ਨੂੰ ਗਲਤ ਬੋਲ ਰਹੇ ਨੇ। ਉਹਦੀ ਵਾਈਫ ਬੋਲ ਰਹੀ ਸੀ ਕਰਨ ਦੀ ਕਿ ਜਾਂ ਤਾਂ ਸਾਨੂੰ ਪਤਾ ਤੇ ਜਾਂ ਉਹਨਾਂ ਨੂੰ ਪਤਾ ਕਿ ਬੱਚੀ ਨੂੰ ਕੀ ਹੋਇਆ। ਸੁਣਨ 'ਚ ਤਾਂ ਇਹ ਵੀ ਆ ਰਿਹਾ ਕਿ ਇਹ ਬੱਚੀ ਦੇ ਦਿਲ 'ਚ ਛੇਦ ਸੀ, ਇਸ ਕਰਕੇ ਬੱਚੀ ਦੀ ਡੈਥ ਹੋਈ ਹੈ। ਜੇ ਇੱਦਾਂ ਦਾ ਕੁਝ ਹੁੰਦਾ ਨਾ, ਬੱਚੀ ਦੇ ਦਿਲ 'ਚ ਛੇਦ ਵਗੈਰਾ ਜੋ ਕੋਈ ਇੱਦਾਂ ਦੀ ਗੱਲ ਹੁੰਦੀ, ਤਾਂ ਉਹ ਪਹਿਲੇ ਦਿਨ ਤੋਂ ਦੱਸ ਦਿੰਦੇ, ਕਿਉਂਕਿ ਉਹ ਵਲੋਗਰਸ ਨੇ ਤੇ ਜਿਹੜੇ ਵਲੋਗਰਸ ਹੁੰਦੇ ਨੇ ਨਾ, ਉਹਨਾਂ ਦਾ ਬੱਸ ਚੱਲੇ ਤਾਂ ਉਹ ਡਿਲੀਵਰੀ ਦੇ ਰੂਮ ਦੇ ਅੰਦਰ ਦਾ ਵੀ ਸਭ ਕੁਝ ਉਹ ਦਿਖਾ ਦੇਣ, ਕਿਉਂਕਿ ਉਹਨਾਂ ਨੂੰ ਆਦਤ ਹੁੰਦੀ ਹੈ ਹਰ ਚੀਜ਼ ਨੂੰ ਨੋਟ ਕਰਨ ਦੀ ਤੇ ਹਰ ਚੀਜ਼ ਨੂੰ ਅੱਗੇ ਪਬਲਿਕ ਕਰਨ ਦੀ। ਕਰਨ ਜਗਪ੍ਰੀਤ ਦਾ ਬੇਟਾ ਜਿਹੜਾ ਸੀਗਾ, ਉਹ ਵੀ ਬਿਮਾਰ ਸੀ। ਤਾਂ ਆਪਾਂ ਵਲੌਗ ਦੇ ਵਿੱਚ ਦੇਖਿਆ, ਉਹਦੀ ਵਾਈਫ ਰੋ ਰਹੀ ਹੈ, ਜਗਪ੍ਰੀਤ ਰੋਈ ਜਾਂਦੀ ਆ, ਬੇਟਾ ਹੌਸਪੀਟਲਾਈਜ਼ ਹੈ, ਕਿੰਨੇ ਹੌਸਪੀਟਲਾਂ ਤੋਂ ਜਵਾਬ ਦੇਣ ਤੋਂ ਬਾਅਦ ਉਹਨੂੰ ਹੌਸਪੀਟਲ ਦੇ ਵਿੱਚ ਐਡਮਿਟ ਕੀਤਾ ਗਿਆ ਤੇ ਸੀਰੀਅਸ ਕੰਡੀਸ਼ਨ ਸੀ ਉਹਦੇ ਬੱਚੇ ਦੀ। ਉਹਦੀ ਮੰਮਾ ਵੀ ਕਹਿ ਰਹੀ ਹੈ, ਜਦੋਂ ਉਹਦੀ ਕਰਨ ਦੀ ਮਾਂ ਕੋਲੇ ਉਹ ਚੱਕਿਆ ਹੋਇਆ ਨਾ ਉਹਦਾ ਬੱਚਾ, ਉਹ ਕਹਿ ਰਹੀ ਹੈ ਕਿ ਨਾ ਕਰ, ਨਾ ਬਣਾ ਵੀਡੀਓ, ਵੀ ਕਿੰਨੀ ਦੁਖੀ ਆ। ਪਰ ਇਹ ਇਨਸਾਨ ਵਲੌਗ ਬਣਾਉਣ ਦੇ ਚੱਕਰ ਦੇ ਵਿੱਚ, ਫੇਮ ਲੈਣ ਦੇ ਚੱਕਰ 'ਚ, ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਉਹ ਚੀਜ਼ ਨੂੰ ਵੀ ਦਿਖਾਈ ਜਾ ਰਿਹਾ। ਤੇ ਇਹਦੇ ਵਿੱਚ ਮੈਂ ਕੀ ਗਲਤ ਕਿਹਾ? ਇਹ ਵੀਡੀਓ ਮੇਰੀ ਉਹਨਾਂ ਤੱਕ ਪਹੁੰਚ ਜੇ, ਮੈਨੂੰ ਕੋਈ ਇਸ ਚੀਜ਼ ਨਾਲ ਗਿਲਾ ਸ਼ਿਕਵਾ ਨਹੀਂ ਗਾ। ਜੇ ਉਹ ਕੁਝ ਕਹਿੰਦੇ ਵੀ ਆ, ਠੀਕ ਹੈ, ਤਾਂ ਉਹਦੀ ਗਲਤੀ ਆ, ਕਿਉਂਕਿ ਜਦੋਂ ਬੱਚੇ ਨੂੰ ਹਲਕੀ ਹਲਕੀ ਜਿਹੀ ਕੋਲਡ ਵੀ ਹੋ ਜੇ ਨਾ, ਮਾਂ ਪਿਓ ਦੇ ਭਾਦੀ ਬਣ ਜਾਂਦੀ ਹੈ ਕਿ ਮੇਰਾ ਬੱਚਾ ਬਿਮਾਰ ਆ। ਉਹਨਾਂ ਨੂੰ ਇਹ ਚੀਜ਼ਾਂ ਸੁੱਝਦੀਆਂ ਨਹੀਂ। ਯਾਰ, ਵਲੋਗਿੰਗ ਕਰਨੀ ਆ, ਪੈਸਾ ਕਮਾਉਣਾ, ਕਮਾਓ, ਪਰ ਇੰਨਾ ਕਿੰਨਾ ਕੁ ਚਸਕਾ ਗਾ ਕਿ ਆਪਣੇ ਬੱਚੇ ਦੇ ਬਿਮਾਰ ਹੁੰਦੇ ਹੋਏ ਵੀ ਤੁਸੀਂ ਉਹ ਚੀਜ਼ਾਂ ਨੂੰ ਜਿਹੜਾ ਹੈਗਾ ਕੈਮਰਾ ਖੋਲ੍ਹ ਕੇ, ਫੋਨ ਦੀ ਵੀ ਨਹੀਂ ਸੁੱਧ ਰਹਿੰਦੀ ਤੇ ਤੁਸੀਂ ਕੈਮਰਾ ਖੋਲ੍ਹ ਕੇ ਵੀਡੀਓ ਬਣਾ ਰਹੇ ਹੋ। ਡਰਾਮੇਬਾਜ਼। ਤਾਂ ਦੇਖੋ, ਮੈਂ ਇਕੱਲੀ ਨੇ ਨਹੀਂ ਉਹਨਾਂ ਬਾਰੇ ਬੋਲਿਆ, ਮੀਨੂ ਸਰਾਂ ਨੇ, ਉਹਨਾਂ ਨੇ ਉਹਨਾਂ ਦੇ ਬਾਰੇ ਵੀਡੀਓ ਪਾਈ ਆ। ਕੋਈ ਮੈਂ ਉਹਨਾਂ ਦੇ ਖਿਲਾਫ ਨਹੀਂ ਬੋਲੀ, ਮੈਂ ਜੋ ਰਿਐਲਿਟੀ ਆ ਮੈਂ ਸਿਰਫ ਉਹੀ ਦੱਸੀ ਆ। ਤਾਂ ਜਿਹੜੇ ਮੈਨੂੰ ਸਪੋਰਟ ਕਰਦੇ ਨੇ, ਇੱਦਾਂ ਹੀ ਸਪੋਰਟ ਕਰਦੇ ਰਹੋ, ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਇੱਕ ਗੱਲ ਪੁੱਛਣਾ ਚਾਹੁੰਦੀ ਆ। ਮੇਰੇ ਬੇਟੇ ਦੀ ਫਸਟ ਲੋਹੜੀ ਆ, ਸੋ ਮੈਂ ਇਹਦੇ ਉੱਪਰ ਇੱਕ ਵਲੌਗ ਬਣਾਉਂਗੀ ਲੋਹੜੀ ਵਾਲੇ ਦਿਨ। ਇਹਦੀਆਂ ਭੂਆ ਹੋਰੀ ਆਉਣਗੀਆਂ ਸਾਰੀਆਂ। ਤਾਂ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਮੈਂ ਲੋਹੜੀ ਦਾ ਵਲੌਗ ਅਪਲੋਡ ਕਰਾਂ ਜਾਂ ਨਾ ਕਰਾਂ। ਤੁਸੀਂ ਸਪੋਰਟ ਕਰੋਗੇ ਤਾਂ ਮੈਂ ਵਲੌਗ ਜ਼ਰੂਰ ਬਣਾਵਾਂਗੀ ਲੋਹੜੀ ਦਾ। ਇੱਦਾਂ ਹੀ ਸਪੋਰਟ ਕਰਦੇ ਰਹੋ, ਜਿੰਨਾ ਕੁ ਪਿਆਰ ਤੁਸੀਂ ਮੈਨੂੰ ਦੇ ਰਹੇ ਹੋ ਇੱਦਾਂ ਹੀ ਪਿਆਰ ਦਿੰਦੇ ਰਹੋ। ਤੇ ਨੈਗੇਟਿਵਿਟੀ ਫੈਲਾਉਣ ਵਾਲਿਆਂ ਨਾਲ ਨਾ ਮੈਨੂੰ ਕੋਈ ਮਤਲਬ ਨਹੀਂ, ਮੈਨੂੰ ਫਰਕ ਹੀ ਨਹੀਂ ਪੈਂਦਾ ਜਿਹੜਾ ਕੋਈ ਨੈਗੇਟਿਵ ਕਮੈਂਟ ਕਰਦਾ।
ਕਿਉਂਕਿ ਮੈਂ ਕੁਝ ਗਲਤ ਨਹੀਂ ਕਰ ਰਹੀ, ਠੀਕ ਹੈ ਜੀ। ਮੇਰੇ ਵੀਡੀਓਜ਼ ਦੇਖ ਕੇ ਕਿਸੇ ਨੂੰ ਕੁਝ ਸਿੱਖਣ ਨੂੰ ਹੀ ਮਿਲੇਗਾ, ਕਿਸੇ ਨੂੰ ਕੁਝ ਇੱਦਾਂ ਦੀ ਗੱਲ ਹੀ ਮਿਲੂਗੀ ਜਿਹਦੇ ਤੋਂ ਉਹਨਾਂ ਨੂੰ ਕੁਝ ਅਵੇਅਰਨੈਸ ਮਿਲੇ। ਮੈਂ ਕੁਝ ਉਹਨਾਂ ਨੂੰ ਗਲਤ ਨਹੀਂ ਬੋਲਾਂਗੀ, ਠੀਕ ਹੈ। ਤੇ ਮੇਰੀ ਜਿਹੜੇ ਵੀਡੀਓਜ਼ ਹੋਣਗੀਆਂ, ਇਹ ਤੁਹਾਡੇ ਨਾਲ ਪ੍ਰੋਮਿਸ ਆ ਕਿ ਬੱਚੇ ਵੀ ਬੈਠ ਕੇ ਦੇਖ ਸਕਣਗੇ। ਕੁਝ ਵੀ ਇਹਦੇ ਵਿੱਚ ਗਲਤ ਨਹੀਂ ਬੋਲੂੰਗੀ ਤੇ ਗਲਤ ਦਿਖਾਉਂਗੀ ਨਹੀਂ। ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਲੋਹੜੀ ਦਾ ਵਲੌਗ ਲੈ ਕੇ ਆਵਾਂ, ਵਲੌਗਿੰਗ ਵਿੱਚ ਵਿੱਚ ਲੈ ਕੇ ਆਇਆ ਕਰਾਂ, ਕਿਉਂਕਿ ਇੱਦਾਂ ਦੀਆਂ ਅਪਡੇਟਸ ਤਾਂ ਲੈ ਕੇ ਆਉਂਦੀ ਰਹਾਂਗੀ। ਤੇ ਉਹ ਮੈਂ ਲੈ ਕੇ ਆਵਾਂ ਜਾਂ ਨਾ ਆਵਾਂ, ਇਹ ਮੈਨੂੰ ਜ਼ਰੂਰ ਦੱਸਿਓ ਪਲੀਜ਼। ਤੇ ਚੈਨਲ ਨੂੰ ਜਿਨ੍ਹਾਂ ਜਿਨ੍ਹਾਂ ਨੇ ਫਸਟ ਟਾਈਮ ਮੇਰੇ ਨੂੰ ਆ ਕੇ ਵਿਜ਼ਿਟ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। Thank you.